ਸਾਰੇ ਹੀ ਸਤਿਕਾਰਯੋਗ ਫਰੀਦਕੋਟ ਬਲਾਕ ਦੇ ਸਰਪੰਚ ਸਾਹਿਬਾਨ, ਸਾਰੇ ਸਾਰੇ ਯੂਨੀਅਨ ਦੇ, ਸਰਪੰਚ ਯੂਨੀਅਨ ਦੇ ਅਹੁਦੇਦਾਰ ਸਾਹਿਬਾਨ ਤੇ ਸਾਬਕਾ ਸਰਪੰਚ ਸਾਹਿਬਾਨ, ਵੱਖ-ਵੱਖ ਪਿੰਡਾਂ ਤੋਂ ਸਾਰੇ ਸਤਿਕਾਰਯੋਗ ਮੋਹਤਬਰ ਸੱਜਣ, ਅੱਜ ਅਸੀਂ ਸਾਰੇ ਇਕੱਠੇ ਹੋਏ ਸੀਗੇ ਸਲਾਹ ਮਸ਼ਵਰਾ ਕਰਨ ਵਾਸਤੇ, ਜਿਹੜਾ ਸਰਕਾਰ ਨੇ ਸਰਪੰਚਾਂ ਤੋਂ ਇਹ ਸਕੀਮ ਬਣਾਈ ਹੈ ਕਿ ਅਸੀਂ ਵਿੱਤ ਕਮਿਸ਼ਨ ਵਿੱਚੋਂ ਪੈਸੇ ਲੈ ਕੇ ਵਾਟਰ ਵਰਕਸ ਦੇ ਪੈਸੇ ਬਿੱਲ ਭਰਾਉਣੇ ਆ। ਮੈਂ ਸਮਝਦਾ ਇਹ ਬਿਲਕੁਲ ਧੱਕਾ। ਮੈਂ ਅਤੇ ਕਾਂਗਰਸ ਪਾਰਟੀ ਅਸੀਂ ਡਟ ਕੇ ਸਰਪੰਚ ਭਾਈਚਾਰੇ ਨਾਲ ਖੜ੍ਹੇ ਹਾਂ, ਕਿਉਂਕਿ ਇਹ ਜਿਹੜਾ ਵਿੱਤ ਕਮਿਸ਼ਨ ਦਾ ਪੈਸਾ, ਇਹ ਸੈਂਟਰ ਦਾ ਪੈਸਾ, ਇਹ ਹਰੇਕ ਪੰਚਾਇਤ ਨੂੰ ਆਉਂਦਾ ਹੈ ਤਾਂ ਕਿ ਪੰਚਾਇਤ ਲੋਕਾਂ ਦੇ ਜਿਹੜੇ ਛੋਟੇ-ਛੋਟੇ ਕੰਮ ਹੈ ਉਹ ਸਵਾਰ ਸਕੇ, ਕੰਮ ਕਰਾ ਸਕੇ ਅਤੇ ਖਾਸ ਕਰਕੇ ਕੋਈ ਵੀ ਮੁਸ਼ਕਲਾਂ ਪਿੰਡਾਂ ਵਿੱਚ, ਕੋਈ ਗਲੀ ਦੀ ਹੈ, ਕੋਈ ਨਾਲੀ ਦੀ ਹੈ, ਕੋਈ ਨਾਲੇ ਦੀ ਹੈ, ਉਹ ਪੰਚਾਇਤਾਂ ਲੋਕਾਂ ਦੀਆਂ ਮੁਸ਼ਕਲਾਂ ਦੂਰ ਕਰ ਸਕਣ। ਜੇ ਇਹ ਸੈਂਟਰ ਦੇ ਆਏ ਪੈਸੇ ਇਹਨਾਂ ਨੇ ਬਿੱਲਾਂ ਵਿੱਚ ਭਰਾ ਲਏ ਤਾਂ ਮੈਂ ਸਮਝਦਾ ਪੰਚਾਇਤਾਂ ਕੋਲ ਕੋਈ ਪੈਸਾ ਨਹੀਂ ਰਹਿ ਜਾਣਾ ਜਿਹਦੇ ਨਾਲ ਲੋਕਾਂ ਦੇ ਕੰਮ ਕਰ ਸਕਣ। ਪੰਜਾਬ ਸਰਕਾਰ ਨੇ ਪਿਛਲੇ 4 ਸਾਲਾਂ 'ਚ ਕਿਸੇ ਪੰਚਾਇਤ ਨੂੰ 1 ਰੁਪਈਆ ਨਹੀਂ ਦਿੱਤਾ ਲੋਕਾਂ ਦੇ ਕੰਮ ਕਰਨ ਵਾਸਤੇ, ਤੇ ਜਿਹੜੇ ਸੈਂਟਰ ਪੈਸੇ ਭੇਜਦੀ ਹੈ ਵਿੱਤ ਕਮਿਸ਼ਨ ਦੇ, ਇਹ ਉਹ ਵੀ ਖੋਹ ਕੇ ਤੇ ਬਿਲਕੁਲ ਹੀ ਪੰਚਾਇਤਾਂ ਨੂੰ ਲਾਚਾਰ ਕਰਨਾ ਚਾਹੁੰਦੇ ਆ ਤੇ ਉਹ ਜਿਹੜੇ ਪੈਸੇ ਆ ਉਹ ਬਿੱਲਾਂ ਦੇ ਬਿਜਲੀ ਬੋਰਡ ਦੇ ਭਰਾਉਣਾ ਚਾਹੁੰਦੇ ਆ। ਚੰਨੀ ਸਾਹਿਬ ਨੇ ਆਪਦੀ ਸਰਕਾਰ ਵਿੱਚ ਕੈਬਨਿਟ ਵਿੱਚ ਬਿੱਲ ਪਾਸ ਕਰਕੇ ਇਹ ਜਿਹੜੇ ਪੰਚਾਇਤਾਂ ਦੇ ਬਿੱਲ ਨੇ ਵਾਟਰ ਵਰਕਸਾਂ ਦੇ, ਉਹ ਮਾਫ ਕਰ ਦਿੱਤੇ ਸੀ ਤੇ ਗਾਂਹ ਤੋਂ ਫੈਸਲਾ ਲੈ ਲਿਆ ਸੀ ਕਿ ਸਰਕਾਰ, ਪੰਜਾਬ ਸਰਕਾਰ ਬਿੱਲ ਭਰਿਆ ਕਰੂਗੀ। ਉਦੋਂ ਗਰੀਬਾਂ ਦੇ ਵੀ ਜਿਹੜੇ ਘਰਾਂ ਦੇ ਬਿਜਲੀ ਦੇ ਬਿੱਲ ਸੀ, ਉਹ ਚੰਨੀ ਸਾਹਿਬ ਨੇ ਸਾਰੇ ਮਾਫ ਕੀਤੇ ਸੀ। ਸੋ ਮੇਰੀ ਜਿੱਥੇ ਸਰਪੰਚਾਂ ਨੂੰ ਇਹ ਬੇਨਤੀ ਹੈ ਕਿ ਤਗੜੇ ਹੋ ਕੇ ਰਹੋ, ਇਹ ਤੁਹਾਡਾ ਹੱਕ ਹੈ ਤੇ ਆਪਾਂ ਆਪਦੇ ਹੱਕ ਤੇ ਡਾਕਾ ਨਹੀਂ ਪੈਣ ਦੇਣਾ। ਉਵੇਂ ਮੇਰੀ ਅਫਸਰਾਂ ਨੂੰ ਵੀ ਇਹ ਤਾੜਨਾ ਕਿ ਬਿਲਕੁਲ ਇਹ ਗਲਤ ਕੰਮ ਨਾ ਕਰਿਓ। ਕੱਲ੍ਹ ਨੂੰ ਵਿੱਤ ਕਮਿਸ਼ਨ ਦੇ ਆਡਿਟ ਹੋਣੇ ਆ ਤੇ ਤੁਸੀਂ ਸਰਪੰਚਾਂ ਨੂੰ ਫਸਾਉਣ ਨੂੰ ਫਿਰਦੇ ਆ, ਤੇ ਕੱਲ੍ਹ ਨੂੰ ਸਾਡਾ ਸਮਾਂ ਆਉਣਾ, ਕਾਂਗਰਸ ਸਰਕਾਰ ਆਉਣੀ ਹੈ ਤੇ ਜਿਹੜੇ ਜਿਹੜੇ ਸਰਪੰਚਾਂ ਨਾਲ ਅਫਸਰ ਧੱਕਾ ਕਰਨਗੇ, ਇਸ ਗੱਲ ਦਾ ਉਹਨਾਂ ਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਊਗੀ ਤੇ ਆਡਿਟ ਵਿੱਚ ਇਹ ਗਲਤੀਆਂ ਉਹਨਾਂ ਅਫਸਰਾਂ ਦੀਆਂ ਕੱਢੀਆਂ ਜਾਣਗੀਆਂ ਜਿਹੜੇ ਵਿੱਤ ਕਮਿਸ਼ਨ ਦੇ ਆਡਿਟ ਆਉਣਗੇ। ਸੋ ਮੈਂ ਇੰਨਾ ਕਹਿੰਦਾ ਹੋਇਆ ਜਿੱਥੇ ਸਰਪੰਚ ਭਾਈਚਾਰੇ ਦੇ ਨਾਲ ਸਾਥ ਦਿੰਦਾ ਕਾਂਗਰਸ ਪਾਰਟੀ ਵੱਲੋਂ, ਉੱਥੇ ਵੀ ਇਹ ਕਹਿਣਾ ਕਿ ਜਿੱਥੇ ਵੀ ਲੋੜ ਹੋਈ ਹਮੇਸ਼ਾ ਤੁਹਾਡੇ ਨਾਲ ਹੈ, ਪਰ ਇਹ ਹੱਕਾਂ ਤੇ ਡਾਕਾ ਕਿਸੇ ਹਾਲ 'ਚ ਨਹੀਂ ਪੈਣ ਦੇਣਾ। ਡਟ ਕੇ ਲੜਾਈ ਲੜਾਂਗੇ ਤੇ ਜੇ ਨਾ ਧੱਕਾ ਕਰਨੋਂ ਇਹ ਹਟੇ ਤਾਂ ਅਸੀਂ ਤੁਹਾਡੇ ਨਾਲ ਸਾਥ ਦੇ ਕੇ ਹਾਈ ਕੋਰਟ ਵੀ ਜਾਵਾਂਗੇ ਤਾਂ ਕਿ ਤੁਹਾਡੇ ਹੱਕਾਂ ਦੀ ਅਸੀਂ ਰਾਖੀ ਕਰਾ ਸਕੀਏ। ਇੰਨਾ ਕਹਿੰਦਾ ਹੋਇਆ ਤੁਹਾਡੇ ਸਾਰਿਆਂ ਤੋਂ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।